ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਉਣੀਆਂ ਦੋਸਤੋ। ਪਿੰਡ ਜਿਹੜਾ ਹੈਗਾ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਵੀਰ ਹਰਵੇਲ ਦੇ ਫਾਰਮ ਤੇ ਪਹੁੰਚੇ ਆ। ਅੱਜ ਤਕਰੀਬਨ ਦੋ ਨਗ ਵੀਰ ਦੇ ਕੋਲ ਸੇਲ ਲਈ ਅਵੇਲੇਬਲ ਹੈਗੇ ਨੇ। ਸੋ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ ਦੋਸਤੋ, ਉਹਨਾਂ ਨੂੰ ਆਪਾਂ ਜ਼ਰੂਰ ਦੱਸ ਦੇਣਾ ਚਾਹੁੰਦੇ ਆ, ਵੀਰ ਦਾ ਡੇਅਰੀ ਫਾਰਮਿੰਗ ਦੇ ਨਾਲ ਪਸ਼ੂ ਵਪਾਰ ਦਾ ਕੰਮ ਵੀ ਹੈਗਾ। ਤੇ ਪਸ਼ੂ ਜਿਹੜੇ ਦੋਸਤੋ ਅਗਲੇ ਘਰ ਤੋਂ ਆਉਂਦੇ ਰਹਿੰਦੇ ਆ, ਚੰਗੇ ਪਸ਼ੂ ਦੋਸਤੋ ਇਸ ਘਰੋਂ ਤੁਹਾਨੂੰ ਮਿਲਣਗੇ। ਬਾਕੀ ਇੱਕ ਤੁਹਾਡੀ ਵੀ ਜਿਹੜੀ ਦੋਸਤੋ ਜ਼ਿੰਮੇਵਾਰੀ, ਫਰਜ਼ ਬਣਦਾ ਹੈਗਾ, ਜਿਹੜਾ ਪਸ਼ੂ ਸੂਇਆ ਹੈਗਾ ਚੁਵਾਈ ਕਰਕੇ ਤਸੱਲੀ ਦੇ ਨਾਲ ਦੋ ਟਾਈਮ, ਚਾਰ ਟਾਈਮ, ਤਿੰਨ ਟਾਈਮ ਦੇ ਦੂਰੋਂ ਨੇੜਿਓਂ ਤਸੱਲੀ ਕਰਕੇ ਜ਼ਰੂਰ ਲੈ ਕੇ ਜਾਇਆ ਕਰੋ ਕੋਈ ਵੀ ਪਸ਼ੂ ਆ। ਤੇ ਵਧੇਰੇ ਗੱਲਬਾਤ ਆਪਾਂ ਵੀਰ ਹਰਵੇਲ ਦੇ ਨਾਲ ਕਰਨੀ ਹੈਗੀ ਆ। ਦੋ ਝੋਟੀਆਂ ਦੋਸਤੋ, ਪ੍ਰੋਪਰ ਡਿਟੇਲ ਆਪਾਂ ਇਨਫੋਰਮੇਸ਼ਨ ਆ ਵੀਰ ਹਰਵੇਲ ਦੇ ਕੋਲੋਂ ਲਵਾਂਗੇ ਜਾਣਕਾਰੀ। ਚੱਲ ਚੱਲਦੇ ਹਾਂ ਵੀਰ ਹਰਵੇਲ ਦੇ ਕੋਲੋਂ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਆ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਠੀਕ ਆ ਵੀਰ ਜੀ, ਠੀਕ ਆ। ਤੇ ਅੱਜ ਵੀਰ ਹਰਵੇਲ ਆਪਣੇ ਕੋਲ ਕਿੰਨੇ ਪਸ਼ੂ ਸੇਲ ਆ ਜੀ?
ਆ ਦੋ ਹੀ ਨਗ ਇਸ ਟਾਈਮ, ਬਾਕੀ ਦੋ ਮੱਝਾਂ ਆ ਰਹੀਆਂ ਅੱਜ ਯਾਨੀ ਕਿ ਹੋਰ, ਬਾਕੀ ਉਹ ਆਪਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਕਵਰ ਕਰ ਦਾਂਗੇ।
ਦੋ ਆ ਜੀ। ਠੀਕ ਆ, ਠੀਕ ਆ,
ਫਿਲਹਾਲ ਚਾਰ ਹੋ ਜਾਣਗੀਆਂ।
ਠੀਕ ਆ। ਸੋ ਦੋਸਤੋ, ਅੱਜ ਜਿਹੜੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਵਿਖਾਉਣੇ ਨੇ ਪਸ਼ੂ, ਇਹ ਦੋ ਨੇ ਦੋਸਤੋ, ਦੋ ਝੋਟੀਆਂ ਨੇ ਤੇ ਦੋ ਤੁਹਾਨੂੰ ਹੋਰ ਝੋਟੀਆਂ ਮੱਝਾਂ ਦੋਸਤੋ ਜਿਹੜੀਆਂ ਆ ਜਾਣੀਆਂ ਨੇ ਅੱਜ ਸ਼ਾਮ ਨੂੰ, ਹੋ ਸਕਦਾ ਵੀਰ ਕਹਿੰਦੇ ਵੀ ਆ ਜਾਣੀਆਂ ਨੇ। ਤੁਸੀਂ ਉਹ ਵੀ ਜਿਹੜੀਆਂ WhatsApp ਦੇ ਉੱਪਰ ਵੀ ਮੰਗਾ ਸਕਦੇ ਹੋ। ਜੇਕਰ ਤੁਹਾਨੂੰ ਇਹ ਨਾ ਮਿਲਣ, ਇਹ ਸੇਲ ਹੋ ਜਾਣ, ਤੇ ਤੁਸੀਂ ਉਹਨਾਂ ਬਾਰੇ ਵੀ ਜਿਹੜੀ ਵਿਸ਼ੇਸ਼ ਤੌਰ ਤੇ ਗੱਲਬਾਤ ਕਰਕੇ ਉਹ ਵੀ ਖਰੀਦ ਸਕਦੇ ਹੋ। ਤੇ ਵੀਰ ਹਰਵੇਲ, ਪਹਿਲੇ ਨੰਬਰ ਤੇ ਜੇਕਰ ਆਪਾਂ ਇਸ ਝੋਟੀ ਦੀ ਗੱਲ ਕਰੀਏ ਤਾਂ ਵੀਰ ਕਿੰਨੇ ਦਿਨ ਹੋ ਗਏ ਇਸ ਨੂੰ ਸੂਈ ਨੂੰ?
ਸੰਧੂ ਸਾਹਿਬ ਜੀ, ਇਹ ਅੱਜ ਕਰੀਬ ਸਵੇਰੇ ਤੜਕੇ ਸੂਈ ਸੀ ਤੇ ਮਗਰ ਫੀਮੇਲ ਕਾਫ ਆ, ਕੱਟੀ ਆ ਗਈ ਇਹਦੇ ਮਗਰ ਕੱਟੀ।
ਠੀਕ ਆ,
ਬਾਕੀ ਬਹੁਤ ਹੀ ਟੌਪ ਦੀ ਆਈ ਆ।
ਠੀਕ ਆ,
ਜਿੰਨੇ ਵੀ ਯਾਨੀ ਕਿ ਇਹਨੂੰ ਸੀਮਨ ਯੂਜ਼ ਕੀਤਾ ਵਧੀਆ, ਯਾਨੀ ਕਿ ਬਹੁਤ ਹੀ ਯਾਨੀ ਕਿ ਕੁਆਲਿਟੀ ਵਾਈਜ਼ ਬੱਚਾ ਆ।
ਠੀਕ ਆ ਜੀ। ਤੇ ਅੱਜ ਮਾਰਨਿੰਗ ਟਾਈਮ ਫਿਰ ਜੇਰ ਪੈ ਗਈ ਹੈ ਜੀ?
ਹਾਂਜੀ ਹਾਂ ਬਿਲਕੁਲ, ਜੇਰ ਦੀ ਆਪਣੇ ਕੋਲ ਪ੍ਰੋਪਰ ਹਰ ਇੱਕ ਪ੍ਰੂਫ ਆਪਾਂ ਜਿਹੜਾ ਰੱਖਦੇ ਆ, ਵੀਡੀਓ ਪ੍ਰੋਪਰ ਆਪਣੇ ਕੋਲੇ ਹੈਗੀ, ਜੇਰ ਦੀ ਹੈਗੀ ਆ, ਸੂਣ ਲੱਗਿਆ ਸਾਰਾ ਪ੍ਰੋਪਰ ਆਪਾਂ ਜਿਹੜਾ ਯਾਨੀ ਕਿ ਰਿਕਾਰਡ ਨੂੰ ਮੇਨਟੇਨ ਕਰਦੇ ਆ। ਕਈ ਭੈਣ ਭਰਾਵਾਂ ਦਾ ਹੁੰਦਾ ਕਿ ਸਵਾਲ ਕਰਦੇ ਨੇ ਜੇਰ ਪਈ ਜਾਂ ਨਹੀਂ ਪਈ, ਤਾਂ ਇਸ ਕਰਕੇ ਜਿਹੜਾ ਪਸ਼ੂ ਆਪਣੇ ਕੋਲੇ ਸੂਇਆ ਤਕਰੀਬਨ ਆਪਾਂ ਉਹਦੀ ਜਿਹੜੀ ਜੇਰ ਦੀ ਵੀਡੀਓ ਪੱਕਾ ਕਵਰ ਕਰੀਦੀ ਹੈ।
ਹਾਂਜੀ, ਬਿਲਕੁਲ ਸਹੀ ਗੱਲ ਆ। ਅੱਛਾ, ਤੇ ਸੂਆ ਪਹਿਲਾਂ ਨਹੀਂ ਸੂਈ ਹੈ ਕਿ ਦੂਜਾ ਜੀ?
ਨਹੀਂ, ਦੂਜੇ ਸੂਏ ਆ ਸੰਧੂ ਸਾਹਿਬ ਜੀ।
ਦੂਜੇ ਆ।
ਬਾਕੀ ਬਹੁਤ ਹੀ ਯਾਨੀ ਕਿ ਕੁਆਲਿਟੀ ਵਾਈਜ਼ ਆ, ਬਾਕੀ ਚੰਗਾ ਪਿੱਠ ਪੁੜਾ।
ਠੀਕ ਆ ਜੀ, ਠੀਕ ਆ। ਕਿਸਾਨ ਵੀਰੋ, ਦੂਜਾ ਸੂਆ ਸੂਈ ਹੈ ਤੇ ਅੱਜ ਤਕਰੀਬਨ ਗਿਆਰਾਂ ਸਤੰਬਰ ਦੀ ਸੂਈ ਹੈਗੀ ਆ। ਮਾਰਨਿੰਗ ਟਾਈਮ ਦੀ ਜੇਰ ਵਗੈਰਾ ਵੀ ਜਿਹੜੀ ਪ੍ਰੋਪਰ ਪੈ ਗਈ ਹੈ, ਨਾੜੂ ਬੱਚੇ ਦੇ ਨਾਲ ਹੈਗਾ। ਜਿਹੜੀ ਫੀਮੇਲ ਕਾਫ ਆ ਦੋਸਤੋ, ਮਗਰ ਕੱਟੀ ਆ, ਬਹੁਤ ਚੰਗੀ ਸੋਹਣੀ ਕੱਟੀ ਆ, ਰਾਜੀ ਕੱਟੀ ਆ, ਮਗਰ ਬਿਲਕੁਲ ਬਲੈਕ ਆ। ਪੂਛ ਜਿਹੜੀ ਤੁਹਾਨੂੰ ਆ ਇੱਕ ਡੇਢ ਦੋ ਇੰਚ ਜਿਹੜੀ ਵਾਈਟ ਮਿਲੇਗੀ ਵੇਖਣ ਦੇ ਵਿੱਚ।
ਤੇ ਬਾਕੀ ਅਡਰ ਦੀ ਕੁਆਲਿਟੀ ਇੱਕ ਵਾਰੀ ਮੈਂ ਖੜੀ ਖਲੋਤੀ ਜਿਹੜੀ ਝੋਟੀ ਦੀ ਵਿਖਾ ਦੇਣਾ ਤੁਹਾਨੂੰ।
ਬਾਕੀ ਇੱਕ ਵਾਰੀ ਆਪਾਂ ਤੋੜ ਕੇ ਵੀ ਉਹਨੂੰ ਦਿਖਾਵਾਂਗੇ। ਬਾਕੀ ਸੰਧੂ ਸਾਹਿਬ ਜੀ, ਇਹ ਚੰਗਾ ਪਿੱਠ ਪੂੜਾ ਕੱਟੀ ਦਾ, ਬਹੁਤ ਸੋਹਣਾ ਥੱਲੇ ਲੇਵਾ ਤਾਂ ਇੱਕ ਜਰਸੀ ਗਾਵਾਂ ਦੀ ਤਰ੍ਹਾਂ ਆਪਾਂ ਕਹਿ ਸਕਦੇ ਹਾਂ।
ਹਾਂਜੀ ਹਾਂਜੀ, ਆਹ ਵੇਖੋ, ਬਿਲਕੁਲ ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ, ਹੈਵੀ ਅਡਰ ਆ ਦੋਸਤੋ। ਉਮੀਦ ਕਰਦਾ ਤੁਹਾਨੂੰ ਪਸੰਦ ਆਵੇਗਾ। ਥਣ ਬਹੁਤ ਸੋਹਣੇ ਨਿਖੜਵੇਂ ਆ ਤੇ ਵਿਰਲਾਂ ਜਿਹੜੀਆਂ ਹੈਗੀਆਂ ਦੋਸਤੋ ਬੈਕ ਸਾਈਡ ਤੋਂ ਵੇਖੋਗੇ ਮਗਰਲੇ ਥਣਾਂ ਦੀਆਂ ਵਿਰਲਾਂ ਬਹੁਤ ਖੂਬਸੂਰਤ ਆ।
ਬਾਕੀ ਆਪਾਂ ਥੋੜੇ ਧਾਰਾਂ ਵੀ ਮਾਰ ਕੇ ਦਿਖਾਵਾਂਗੇ।
ਹਵਾਨੇ ਦੀ ਕੁਆਲਿਟੀ ਜਿਹੜੀ ਆ ਬਿਲਕੁਲ ਸੂਹ ਤੱਕ ਜਿਹੜਾ ਦੋਸਤੋ ਉੱਪਰ ਤੱਕ ਵਾ ਜਿਹੜਾ ਹਵਾਨਾ ਉਹ ਬਣਾ ਕੇ ਤਿਆਰ ਕੀਤਾ ਤੇ ਉਮੀਦ ਕਰਦੇ ਹਾਂ ਚੰਗੇ ਮਿਲਕ ਦੀ। ਬਾਕੀ ਨਿਸ਼ਾਨ ਪ੍ਰੋਪਰ ਦੋਸਤੋ ਇੱਕ ਹਵਾਨੇ ਤੇ ਜਿਹੜਾ ਤੁਹਾਨੂੰ ਉਹ ਵੀ ਨਜ਼ਰ ਆ ਰਿਹਾ ਹੋਵੇਗਾ।
ਇਹ ਯਾਨੀ ਕਿ ਨੀਲੀ ਦੀ ਤਰ੍ਹਾਂ ਇੱਕ ਡੱਬ ਆ ਗਿਆ ਨੀਲੀਆਂ ਦੇ ਵਿੱਚ।
ਬਿਲਕੁਲ, ਆਹ ਵੇਖੋ, ਜ਼ਿਆਦਾਤਰ ਨੀਲੀ ਦੇ ਪਸ਼ੂਆਂ ਦੇ ਉੱਪਰ ਜਿਹੜਾ ਆਪਾਂ ਇਦਾਂ ਦਾ ਹਵਾਨੇ ਤੇ ਜਿਹੜਾ ਦੋਸਤੋ ਨਿਸ਼ਾਨ ਕਰੈਕਟਰ ਵੇਖਦੇ ਹਾਂ।
ਹਾਂਜੀ
ਤੇ ਆ ਹਰਵੇਲ ਵੀਰੇ, ਦੁੱਧ ਕਿੰਨਾ ਚਵਾਉਣ ਦੀ ਸੰਭਾਵਨਾ ਹੈਗੀ ਇਸ ਦਾ?
ਸੰਧੂ ਸਾਹਿਬ ਜੀ, ਜਿਹੜਾ ਅਕੋਰਡਿੰਗ ਪਿਛਲੀ ਵਾਰ ਸੀਗਾ ਸਾਢੇ ਗਿਆਰਾਂ ਸੀਗਾ ਉਹਨਾਂ ਦੇ ਮੁਤਾਬਕ, ਤਾਂ ਮੇਰੀ ਉਮੀਦ ਹੈ ਕਿ ਕੋਈ ਚੌਦਾਂ ਪਲੱਸ ਰਹਿਣੀ ਚਾਹੀਦੀ ਜਿਹੜੇ ਹਿਸਾਬ ਨਾਲ ਹੈ।
ਹਾਂਜੀ ਜੀ
ਬਾਕੀ ਸੰਧੂ ਸਾਹਿਬ ਜੀ, ਕੁਆਲਿਟੀ ਬਹੁਤ ਮੱਝ ਦੇ ਵਿੱਚ।
ਜੀ, ਠੀਕ ਹੈ ਜੀ।
ਬਾਕੀ ਆਪਾਂ ਇੱਕ ਭੈਣ ਭਰਾਵਾਂ ਨੂੰ ਚੀਜ਼ ਦੱਸਣੀ ਚਾਹੁੰਦੇ ਹਾਂ ਕਿ ਜਦੋਂ ਪਸ਼ੂ ਜਿਹੜਾ ਵੀ ਪਸ਼ੂ ਮੇਰਾ ਭੈਣ ਭਰਾ ਖਰੀਦ ਰਿਹਾ ਜਾਂ ਕਿਸ ਤਰ੍ਹਾਂ ਤਕਰੀਬਨ ਜਿਹੜਾ ਪਸ਼ੂ ਖਰੀਦ ਰਿਹਾ, ਸਮਝ ਲਓ ਉਸਨੇ ਪਸ਼ੂ ਰੱਖੇ ਹੀ ਆ।
ਹੂੰ
ਵੈਸੇ ਆਪਾਂ ਨੂੰ ਐਡ ਕਰਨਾ ਜ਼ਰੂਰੀ ਬਣਦਾ ਕਿ ਜਦੋਂ ਪਸ਼ੂ ਜਿਸ ਦਿਨ ਸੂਇਆ ਹੁੰਦਾ ਉਸ ਦਿਨ ਇਹ ਚੀਜ਼ਾਂ ਜਿਹੜੀਆਂ ਵੱਖੀਆਂ ਪੁੜੇ ਇਹ ਬਿਲਕੁਲ ਦੋ ਦਿਨ ਤੱਕ ਥੱਲੇ ਰਹਿੰਦੇ ਆ।
ਬਿਲਕੁਲ ਜੀ,
ਤੀਜੇ ਦਿਨ ਜਾ ਕੇ ਪਸ਼ੂ ਪ੍ਰੋਪਰ ਆਪਦੇ ਸਰੀਰ ਨੂੰ ਮੇਨਟੇਨ ਕਰਕੇ ਚੁੱਕਦਾ ਵਾ ਤੇ ਉਹਦੀ ਦਿੱਖ ਜਿਹੜੀ ਉਹ ਹੋਰ ਹੋ ਜਾਂਦੀ ਆ।
ਬਿਲਕੁਲ ਬਿਲਕੁਲ
ਯਾਨੀ ਕਿ ਤਾਜ਼ੇ ਪਸ਼ੂ ਦੀ ਜਿਹੜੀ ਦਿੱਖ ਆ ਉਹ ਦੋ ਦਿਨ ਤੱਕ ਹੋਰ ਰਹਿੰਦੀ ਆ।
ਬਿਲਕੁਲ ਜੀ, ਬਿਲਕੁਲ। ਸੋ ਦੋਸਤੋ ਕੋਈ ਲਿੱਸੀ ਫਿੱਕੀ ਨਹੀਂ, ਕਿਉਂਕਿ ਪਸ਼ੂ ਅੱਜ ਤਾਜ਼ਾ ਸੂਇਆ ਹੈਗਾ, ਵਧੀਆ ਚੰਗੀ ਵਜਨ ਦੇ ਵਿੱਚ ਝੋਟੀ ਆ।
ਇਹ ਚੀਜ਼ਾਂ ਸਾਰੀਆਂ ਕਵਰ ਕਰ ਜਾਂਦਾ ਪਸ਼ੂ ਦੋ ਦਿਨ ਬਾਅਦ।
ਬਿਲਕੁਲ ਬਿਲਕੁਲ ਬਿਲਕੁਲ। ਆ ਪੁੜੇ ਪਾੜੇ ਜਿਹੜੇ ਦੋਸਤੋ ਬਿਲਕੁਲ ਆ ਤੁਹਾਨੂੰ ਨਜ਼ਰ ਆਉਣਗੇ, ਹਜੇ ਤਾਜ਼ੀ ਸੂਈ ਕਰਕੇ ਜਿਵੇਂ ਨਾ ਪਸ਼ੂ।
ਇਹ ਡਿੱਗੇ ਹੁੰਦੇ ਆ, ਇਹ ਬਿਲਕੁਲ ਬਰਾਬਰ ਹੋ ਜਾਂਦੇ ਆ।
ਹਾਂ ਠੀਕ ਆ।
ਬਾਕੀ ਇਹ ਸੰਧੂ ਸਾਹਿਬ ਬਹੁਤ ਹੀ ਯਾਨੀ ਕਿ ਇੱਕ ਚੀਜ਼ ਨੂੰ ਤੁਸੀਂ ਨੋਟ ਕਰ ਸਕਦੇ ਜੋ, ਪਿੱਠ ਪੂੜਾ ਚੰਗਾ।
ਤੇ ਹਾਂ ਅੱਜ ਹਰਵੇਲ ਵੀਰੇ ਨੂੰ ਬਾਹਰ ਖੋਲ ਕੇ ਤੋੜ ਕੇ ਵਿਖਾਈਏ ਆਪਾਂ। ਚੰਗੀ ਇਹ ਝੋਟੀ ਆ ਦੋਸਤੋ, ਮੈਨੂੰ ਉਮੀਦ ਇਹ ਹੈਗੀ ਵੀ ਪਸੰਦ ਆਵੇਗੀ ਤੁਹਾਡੇ, ਕਿਉਂਕਿ ਅਡਰ ਦੀ ਕੁਆਲਿਟੀ ਬਹੁਤ ਘੱਟ ਜਿਹੜੀਆਂ ਝੋਟੀਆਂ ਮੱਝਾਂ ਨੂੰ ਦੋਸਤੋ ਐਵੇਂ ਦਾ ਅਡਰ ਲੱਗਾ ਹੁੰਦਾ। ਤਕਰੀਬਨ ਜੇ ਆਪਾਂ ਵੱਡੀਆਂ ਮੱਝਾਂ ਵੀ ਖਰੀਦਦੇ ਹਾਂ ਦੋਸਤੋ ਤੇ ਸ਼ਾਇਦ ਉਹਨੂੰ ਵੀ ਜਿਹੜਾ ਇਹੋ ਜਿਹਾ ਅਡਰ ਨਾ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਵੇ। ਤੇ ਆਹ ਵੇਖੋ, ਸ਼ਾਨਦਾਰ ਕੁਆਲਿਟੀ ਹੈ ਦੋਸਤੋ, ਸ਼ਾਨਦਾਰ ਅਡਰ ਦੀ ਕੁਆਲਿਟੀ ਆ। ਸੋ ਹਰਵੇਲ ਵੀਰੇ, ਇੱਕ ਡਿਮਾਂਡ ਹੁੰਦੀ ਹੈ, ਕੀ ਇਹਦਾ ਮੁੱਲ ਰੱਖਿਆ ਹੈਗਾ ਜੀ?
ਸੰਧੂ ਸਾਹਿਬ ਜੀ, ਸਾਢੇ ਚੁਹੱਤਰ ਹਜ਼ਾਰ ਲੈਣ ਦੇਣ।
ਸਾਢੇ ਚੁਹੱਤਰ ਹਜ਼ਾਰ।
ਥੋੜਾ ਬਹੁਤਾ ਮਾਨਤਾਨ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਆ।
ਠੀਕ ਆ ਠੀਕ ਆ ਠੀਕ ਆ।
ਹਾਂਜੀ,
ਸਾਢੇ ਚੁਹੱਤਰ ਹਜ਼ਾਰ ਰੁਪਈਆ ਜਿਹੜੀ ਦੋਸਤੋ ਡਿਮਾਂਡ ਹੈਗੀ ਆ, ਥੋੜਾ ਬਹੁਤਾ ਜਿਹੜਾ ਗੁੰਜਾਇਸ਼ ਹੈਗੀ ਆ, ਇੱਕ ਮਾਣ ਤਾਨ ਹੋ।
ਬਾਕੀ ਸੰਧੂ ਸਾਹਿਬ ਜੀ ਭਾਵੇਂ ਇਹਨੂੰ ਅੱਸੀ ਦੀ ਵੇਚ ਦਿਓ, ਕੋਈ ਚੱਕਰ ਹੀ ਨਹੀਂ ਹੈ, ਦੋ ਦਿਨ ਬਾਅਦ।
ਠੀਕ ਆ, ਬਿਲਕੁਲ। ਸੋ ਦੋਸਤੋ ਇੱਕ ਬਾਡੀ ਬਣਤਰ ਦੇ ਇਕੱਲੇ ਸਟਰਕਚਰ ਦਾ ਜਿਹੜਾ ਪਸ਼ੂ ਨਹੀਂ ਹੁੰਦਾ ਹੈਗਾ, ਮੱਝਾਂ ਦੇ ਵਿੱਚ ਚਾਹੇ ਗਾਵਾਂ ਦੇ ਵਿੱਚ ਜਿਹੜੇ ਦੁਧਾਰੂ ਪਸ਼ੂ ਨੇ, ਉਹ ਜਿਹੜਾ ਖਾਸ ਜਿਹੜਾ ਇੱਕ ਮਾਇਨੇ ਰੱਖਦਾ ਹੈਗਾ ਵੀ ਜਿਹੜਾ ਆਰਡਰ ਆ ਲੇਵਾ ਜਿੱਥੋਂ ਆਪਾਂ ਦੁੱਧ ਲੈਣਾ ਹੈਗਾ ਪਸ਼ੂ ਪਾਲਕ ਵੀਰ ਨੇ, ਕਿਸਾਨ ਵੀਰ ਨੇ, ਉਹ ਕਿੱਦਾਂ ਦਾ ਹੈਗਾ, ਕਿੰਨੀ ਉਹਦੀ ਕਪੈਸਿਟੀ ਰਵੇਗੀ, ਕਿੰਨਾ ਕੁ ਦੁੱਧ ਕਰੇਗਾ। ਬਾਕੀ ਇਹਦੀ ਜਿਹੜੀ ਆਰਡਰ ਦੀ ਕੁਆਲਿਟੀ ਹੈ ਬਹੁਤ ਜ਼ਿਆਦਾ ਖੂਬਸੂਰਤ ਆ।
ਬਰੀਡ ਵਾਈਜ਼ ਆ।
ਹਾਂਜੀ, ਜਿਹੜਾ ਘਰੇ ਆਵੇਗਾ ਦੋਸਤੋ, ਕੋਈ ਕਿਸਾਨ ਵੀਰ ਆਉਂਦਾ, ਚਾਹੇ ਕੋਈ ਵੀ ਵਪਾਰੀ ਵੀਰ ਆਉਂਦਾ, ਚਾਹੇ ਅੱਗੇ ਕੋਈ ਸੇਲ ਕਰਨ ਵਾਲਾ ਵੀਰ ਆਉਂਦਾ, ਚਾਹੇ ਕੋਈ ਰੱਖਣ ਵਾਲਾ ਆਉਂਦਾ, ਉਹਨੂੰ ਬਹੁਤ ਖੂਬ ਜਿਹੜੀ ਅੱਗੇ ਚੀਜ਼ ਨਫਾ ਵੀ ਦੇ ਕੇ ਜਾਵੇਗੀ। ਜਿਹੜਾ ਘਰ ਵਾਲਾ ਵੀਰ ਲੈ ਕੇ ਜਾਵੇਗਾ ਉਹਦੇ ਲਈ ਵੀ ਬਹੁਤ ਬੈਨੀਫੀਸ਼ੀਅਲ ਬੈਨੀਫਿਟ ਉਹਨੂੰ ਦੇਵੇਗੀ ਅੱਗੇ ਮਿਲਕਿੰਗ ਲਾਈਨ ਵਿੱਚੋਂ। ਤੇ ਵੀਰ ਹਰਵੇਲ ਦੂਜੇ ਨੰਬਰ ਤੇ ਆਪਣੇ ਕੋਲ ਆ ਗਈ ਵੀਰੇ ਝੋਟੀ।
ਦੂਜੇ ਨੰਬਰ ਤੇ ਇਹ ਝੋਟੀ ਮਤਲਬ ਦੂਜੀ ਵਾਰ ਹੁਣ ਸੂਗੀ, ਕਰੀਬ ਦੁੱਧ ਪਾ ਜੂਗੀ ਇਹ ਵੀ ਚੌਦਾਂ ਪਲੱਸ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਸੂਣਾ ਇਹ ਤਿਆਰ ਆ ਬਸ, ਯਾਨੀ ਕਿ ਕੋਈ ਅੱਠ ਸੱਤ ਅੱਠ ਦਿਨ ਤੱਕ।
ਹਜੇ ਸੂਣਾ ਇਹਨੇ ਜੀ। ਠੀਕ ਆ,
ਬਾਕੀ ਇਹਦੀ ਚੁਆਈ ਇੱਕ ਨੰਬਰ ਆ, ਤਿੱਪਣ ਪੋਲੀ ਬਹੁਤ ਜ਼ਿਆਦਾ, ਥਣ ਦੀ ਕੁਆਲਿਟੀ ਬਹੁਤ ਵਧੀਆ।
ਠੀਕ ਆ ਜੀ, ਠੀਕ ਆ ਜੀ,
ਅੱਗੇ ਏ ਬੀ ਸੀ ਦੇ ਸੀਮਨ ਤੋਂ ਗੱਭਣ ਮੋਰਾ ਦੇ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਦੂਜਾ ਸੂਆ ਦੋਸਤੋ ਹਜੇ ਸੂਣਾ, ਬਿਲਕੁਲ ਤੁਸੀਂ ਵੇਖੋਗੇ ਭਰਮਾ ਪਿੰਡਾ ਦੋਸਤੋ, ਹੈਵੀ ਬਾਡੀ weight ਇਹ ਵੀ ਜਿਹੜੀ ਹੈਗੀ ਹੈ ਝੋਟੀ, ਤੇ ਸਿੰਗਾਂ ਦੀ ਬਣਤਰ ਬਹੁਤ ਖੂਬਸੂਰਤ ਆ, ਤੇ ਕੱਦ ਕਾਠੀ ਜਿਹੜਾ ਹਾਈਟ ਆ ਉਹ ਵੀ ਬਹੁਤ ਸੋਹਣਾ ਹੈਗਾ, ਤੇ ਬਿਲਕੁਲ ਵਜਨ ਦੇ ਵਿੱਚ ਆ। ਹਜੇ ਲੇਵਾ ਦੋਸਤੋ ਜਿਹੜਾ ਧਾਰਾਂ ਪਾਈ ਆਉਂਦੀ ਹੈ, ਭਰੀ ਆਉਂਦੀ ਲੇਵਾ, ਹਜੇ ਕੁਝ ਕੁ ਦਿਨ ਹਜੇ ਲੈ ਕੇ ਜਾਣ ਤੋਂ ਬਾਅਦ ਇਹ ਜਿਹੜਾ ਸੂਵੇਗੀ।
ਬਾਕੀ ਬਹੁਤ ਠੰਡੀ ਸੀ।
ਠੀਕ ਹੈ ਜੀ,
ਬਾਕੀ ਸੰਧੂ ਸਾਹਿਬ ਸੀਲ ਸਲੱਗ ਬਹੁਤ ਜ਼ਿਆਦਾ, ਬਹੁਤ ਹੀ ਠੰਡੀ,
ਠੀਕ ਹੈ ਜੀ। ਆ ਲਓ ਜੀ, ਬਹੁਤ ਖੂਬਸੂਰਤ ਜਿਹੜੀ ਝੋਟੀ ਆ ਦੋਸਤੋ, ਤੇ ਦੋਨੋਂ ਜਿਹੜੀਆਂ ਝੋਟੀਆਂ ਦੋਸਤੋ ਬਹੁਤ ਖੂਬਸੂਰਤ ਨੇ।
ਨਿੱਘੀ,
ਕੋਈ ਵੀਰ ਆਊਗਾ, ਕੋਈ ਕਿਸਾਨ ਵੀਰ ਆਊਗਾ ਤਾਂ ਪਸੰਦ ਆਉਣਗੀਆਂ, ਉਮੀਦ ਕਰਦੇ ਹਾਂ ਬਹੁਤ ਜ਼ਿਆਦੀਆਂ ਪਸੰਦ ਆਉਣਗੀਆਂ ਝੋਟੀਆਂ। ਤੇ ਬਾਕੀ ਹਰਵੇਲ ਵੀਰੇ ਤਿੱਪਣ ਤੁੱਪਣੇ ਦਾ ਕਿੱਦਾਂ ਦਾ ਜੀ?
ਬਹੁਤ ਵਧੀਆ ਤਿੱਪਣਾ ਪੋਲੀ ਆ। ਫਿਰ ਇਹ ਆਪਣੇ ਯਾਨੀ ਕਿ ਘਰ ਦੀ ਝੋਟੀ ਸਮਝ ਸਕਦੇ ਇਹਨੂੰ ਆਪਾਂ, ਬਹੁਤ ਹੀ ਚੰਗੀ, ਆਪਣੇ ਯਾਨੀ ਕਿ ਸਾਂਝ ਵਾਲੇ ਬੰਦਿਆਂ ਕੋਲੋਂ ਆਈ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਹੈ ਜੀ, ਠੀਕ ਆ, ਤੇ
ਬਾਕੀ ਸੰਧੂ ਸਾਹਿਬ ਜੀ ਇੱਕ ਨੰਬਰ ਤਿੱਪਣਾ ਪੋਲੀ ਆ।
ਠੀਕ ਹੈ ਜੀ। ਅੱਛਾ, ਇਸ ਤੋਂ ਇਲਾਵਾ ਹਰਵੇਲ ਵੀਰੇ ਕੀ ਇਹਦਾ ਮੁੱਲ ਰੱਖਿਆ ਜੀ?
ਆ ਮੁੱਲ ਸੰਧੂ ਸਾਹਿਬ ਜੀ ਲੈਣ ਦੇਣ ਸਾਢੇ ਪਝੱਤਰ।
ਸਾਢੇ ਪਝੱਤਰ।
ਹਾਂਜੀ, ਲੈ ਜੀ।
ਠੀਕ ਆ, ਸਾਢੇ ਪਝੱਤਰ ਹਜ਼ਾਰ ਰੁਪਇਆ ਜਿਹੜਾ ਦੋਸਤੋ ਜੈਸ ਨੂੰ ਹੈਗਾ, ਤੇ ਉਹ ਤੁਸੀਂ ਜ਼ਰੂਰ ਵੇਖ ਲਵੋ। ਬਾਕੀ ਤੁਹਾਡੀ ਆਪਣੀ ਸੋਚ ਸਮਝ ਆ। ਤੇ ਝੋਟੀਆਂ ਦੋਨੋਂ ਬਹੁਤ ਖੂਬਸੂਰਤ ਆ।
ਬਾਕੀ ਆਪਾਂ ਸੰਧੂ ਸਾਹਿਬ ਇਹਦੀਆਂ ਧਾਰਾਂ ਮਰਵਾ ਦਈਏ, ਆ ਥੋੜਾ ਦਿਖਾ ਦਈਏ ਚੁਆਈ।
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ ਜ਼ਰੂਰ।
ਆ ਕੱਟਾ ਫੜੀ ਕਰੋ।
ਸੋ ਦੋਸਤੋ, ਜਿਹੜੀ ਝੋਟੀ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਈ ਸੀ, ਇਹਦੀ ਆਪਾਂ ਜਿਹੜੀ ਚੁਆਈ ਆ ਚੈੱਕ ਪਾਸ ਤੁਹਾਨੂੰ ਚਾਰੇ ਥਾਣਾਂ ਤੋਂ ਕਰਵਾ ਦੇਣੀ ਆ। ਤੇ ਆਰਡਰ ਵੱਲੋਂ ਬਹੁਤ ਖੂਬਸੂਰਤ ਇਹ ਝੋਟੀ ਹੈਗੀ ਆ। ਸੋ ਚਾਰੇ ਥਾਣਾਂ ਦੀ ਜਿਹੜੀ ਚੈੱਕ ਪਾਸ ਕਰਵਾ ਦਿੰਦੇ ਆਪਾਂ ਤੁਹਾਨੂੰ ਹੁਣ। ਆ ਲਓ ਕਿਸਾਨ ਵੀਰੋ।
ਬੱਚਾ ਅੱਗੇ ਵੱਲ
ਹਰਵੇਲ ਵੀਰੇ, ਚਵਾ ਚਬੂ ਦੀ ਬਿਲਕੁਲ
ਚਵਾ ਬਿਲਕੁਲ ਸੰਧੂ ਸਾਹਿਬ ਓਕੇ ਆ, ਭਾਵੇਂ ਬੱਚਾ ਭੈਣ ਮੇਰੀ ਕੋਈ ਵੀ ਇਹਦੀ ਚਵਾਈ ਜਿਹੜੀ ਆ ਕਰ ਸਕਦੀ ਆ।
ਹਾਂ ਹਾਂ
ਤੇ ਬਾਕੀ ਆ ਆਪਾਂ ਤੁਹਾਨੂੰ ਚੈੱਕ ਫਿਰ ਸੰਧੂ ਸਾਹਿਬ ਠੰਡੀ ਸੀਲ, ਆਪਾਂ ਕਿੰਨੇ ਜਾਣੇ ਕੋਲੇ ਆ ਦੋਨੇ ਪਸ਼ੂ।
ਹਾਂ ਹਾਂ। ਬਾਕੀ ਦੋਸਤੋ ਇੱਕ ਗੱਲ ਜ਼ਰੂਰ ਤੁਸੀਂ ਨੋਟ ਕਰਿਓ, ਚਵਾਈ ਆਪਾਂ ਤੁਹਾਨੂੰ ਹੁਣੇ ਚੈੱਕ ਪਾਸ ਕਰਾ ਦੇਣੀ ਹੈ। ਕੋਈ ਡਰਾਕਲ ਜਿਹੇ ਪਸ਼ੂ ਨਹੀਂ ਹੈਗੇ ਕਿ ਵੇਖੋ ਵੀ ਕੋਲੇ ਖੜੇ ਆਪਾਂ ਤੇ ਆਹ ਵੇਖੋ,
ਆਹ ਦੇਖੋ ਜੀ, ਬਹੁਤ ਸੋਹਣੀ ਜੀ
ਆਹ ਲਓ ਦੋਸਤੋ,
ਚਵਾ ਸੰਧੂ ਸਾਹਿਬ ਇੱਕ ਨੰਬਰ। ਬੱਚਾ ਇੱਧਰ ਨੂੰ ਕਰ ਲਾ।
ਆਹ ਲੈ, ਆਹ ਅਗਲੇ ਥਣਾਂ ਦਾ ਜਿਹੜਾ ਦੋਸਤੋ ਚਵਾ ਹੈਗਾ। ਅੱਜ ਮਾਰਨਿੰਗ ਟਾਈਮ ਦੀ ਮੈਂ ਇੱਕ ਵਾਰੀ ਰਿਪੀਟ ਕਰ ਦਿੰਦਾ, ਮਾਰਨਿੰਗ ਟਾਈਮ ਦੀ ਦੋਸਤੋ ਸੂਈ ਆ, ਬੌਲੇ ਦੇ ਵਿੱਚ ਆ, ਜਦੋਂ ਮਰਜ਼ੀ ਚਵਾਈ ਕਰ ਲਓ ਆ ਕੇ। ਆਹ ਲਓ,
ਬਾਕੀ ਸੰਧੂ ਸਾਹਿਬ ਜੀ ਜੇ ਕਿਸੇ ਭੈਣ ਭਰਾ ਨੇ ਆ ਪਿਛਲੇ ਦਿਨਾਂ ਦੀ ਚਵਾਈ ਹੈ,
ਆਹ ਪਿਛਲੇ ਥਣਾਂ ਦੀ ਵੇਖ ਲਓ ਚਵਾਈ ਜੀ।
ਬਾਕੀ ਕਿਸੇ ਵੀ ਭੈਣ ਭਰਾ ਨੇ ਗਰੰਟੀ ਦੇ ਵੀ ਚਵਾਈ ਵੱਲੋਂ ਜਾਂ ਕਿਸੇ ਵੀ ਚੀਜ਼ ਵੱਲੋਂ ਮੰਗਾਉਣੀ ਹੋਵੇ ਆਪਾਂ ਪਸ਼ੂ ਭੇਜ ਸਕਦੇ ਹਾਂ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਬਹੁਤ ਹੀ ਵਧੀਆ ਸੰਧੂ, ਚਵਾ ਦਾ ਇੱਕ ਨੰਬਰ।
ਬਹੁਤ ਵਧੀਆ ਪੋਲਾ ਚਵਾ ਦੋਸਤੋ, ਬਿਲਕੁਲ ਰੂੰ ਵਰਗਾ। ਤੇ ਵੀਰ ਹਰਵੇਲ ਦਾ ਕਹਿਣਾ ਵੀ ਤੁਸੀਂ ਗਰੰਟੀ ਦੇ ਵਿੱਚ ਜੇਕਰ ਮੰਗਾਉਂਦੇ ਹੋ ਦੋਸਤੋ ਤਾਂ ਬੇਧੜਕ ਹੋ ਕੇ ਜਿਹੜੀ ਚੀਜ਼ ਸਿਲੈਕਟ ਕਰਨੀ ਤੁਹਾਡੀ ਹੈਗੀ ਆ ਵੀ ਸਿਲੈਕਸ਼ਨ ਤੁਹਾਡੀ ਆ, ਬਾਕੀ ਵੀਰ ਭੇਜੇਗਾ ਆਪਣੀ ਗਰੰਟੀ ਤੇ ਚੀਜ਼। ਤੇ ਉਸ ਤੋਂ ਬਹੁਤ ਵਧੀਆ ਗੱਲ ਇਹ ਹੋ ਜਾਂਦੀ ਹੈ ਵੀ ਜੇਕਰ ਤੁਸੀਂ ਆਪ ਘਰੇ ਪਹੁੰਚ ਕੇ ਚੀਜ਼ ਦੀ ਤਸੱਲੀ ਕਰ ਲਵੋ ਜਿਹੜਾ ਪਸ਼ੂ ਸੂਇਆ।
ਉਹ ਆਪਣਾ ਆ ਕੇ ਵੀ ਤਸੱਲੀ ਕਰਨ, ਪਰ ਜੇ ਕੋਈ ਨਹੀਂ ਵੀ ਆ ਸਕਦਾ।
ਹਾਂਜੀ, ਆਹ ਲਓ ਜੀ, ਠੀਕ ਹੈ ਜੀ। ਸੋ ਦੋਸਤੋ ਇਹ ਸਨ ਵੀਰ ਹਰਵੇਲ ਸਿੰਘ ਜੀ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਹਰੀਕੇ ਪੱਤਣ ਤੋਂ ਜਦੋਂ ਤੁਸੀਂ ਦੋਸਤੋ ਪੱਟੀ ਮੋੜ ਗਾਂ ਭਿੱਖੀਵਿੰਡ ਖਾਲੜਾ ਰੋਡ ਆਉਂਦੇ ਹੋ ਤੇ ਰਸਤੇ ਵਿੱਚ ਪੱਟੀ ਮੋੜ ਤੋਂ ਪਹਿਲਾਂ ਦੋ ਕਿਲੋਮੀਟਰ ਸੰਗਵਾਂ ਅੱਡਾ ਦੋਸਤੋ, ਸੰਗਵਾਂ ਤੋਂ ਤੁਸੀਂ ਸੈਦੋਂ ਪਿੰਡ ਜੋੜ ਸਿੰਘ ਵਾਲਾ ਪਹੁੰਚ ਸਕਦੇ। ਤੇ ਆਹ ਵੇਖੋ ਜੀ, ਹਰਵੇਲ ਵੀਰੇ, ਜਿਹੜੇ ਸੰਪਰਕ ਨੰਬਰ ਨੇ ਆਪਣੇ, ਜਿਨ੍ਹਾਂ ਵੀ ਤੇ ਸੰਪਰਕ ਨੰਬਰਾਂ ਤੇ ਵੀਰਾਂ ਨੇ ਕੰਟੈਕਟ ਕਰਨਾ ਤੁਹਾਡੇ ਨਾਲ, ਉਹ ਜ਼ਰੂਰ ਦੱਸ ਦਈਏ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਆ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ ਦੇ ਕੰਟੈਕਟ ਨੰਬਰ, ਤੁਸੀਂ ਸੰਪਰਕ ਕਰਕੇ ਵੀਰ ਹੋਣਾ ਨਾਲ ਗੱਲਬਾਤ ਕਰ ਸਕਦੇ ਜੀ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।